ਮੰਨੀਆਂ ਹੋਈਆਂ ਮੰਗਾਂ ਲਾਗੂ ਕਰਾ ਕੇ ਰਹਾਂਗੇ, ਕਰਾ ਕੇ ਰਹਾਂਗੇ, ਕਰਾ ਕੇ ਰਹਾਂਗੇ। ਮੋਦੀ ਸਰਕਾਰ ਦੀ ਤਾਨਾਸ਼ਾਹੀ ਨਹੀਂ ਚਲੇਗੀ। ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਾ ਕੇ ਰਹਾਂਗੇ, ਕਰਾ ਕੇ ਰਹਾਂਗੇ, ਕਰਾ ਕੇ ਰਹਾਂਗੇ।
ਮੇਰਾ ਨਾਮ ਮਨਜਿੰਦਰ ਸਿੰਘ ਹੈ ਜੀ, ਪਿੰਡ ਡੱਲੇਵਾਲ, ਜ਼ਿਲ੍ਹਾ ਫਰੀਦਕੋਟ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਸੂਬਾ ਪ੍ਰਧਾਨ ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ ਉਹਨਾਂ ਦਾ ਜੱਦੀ ਪਿੰਡ ਹੈ। ਅੱਜ ਜਿੱਥੇ ਖਨੌਰੀ ਬਾਰਡਰ ਤੋਂ ਕੀਤੀ ਗਈ ਅਪੀਲ, ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ ਪੰਦਰਵਾਂ ਦਿਨ ਮਰਨ ਵਰਤ ਦਾ। ਸਾਰੇ ਭਾਰਤ 'ਚ, ਇੱਥੋਂ ਤੱਕ ਮੈਂ ਕਹੂੰਗਾ ਡਾਕਟਰ ਸਵੈਮਾਨ ਦੀ ਟੀਮ ਨੇ ਅਮਰੀਕਾ 'ਚ ਵੀ ਤੇ ਕੈਨੇਡਾ ਦੇ ਗੁਰੂ ਘਰਾਂ 'ਚ ਵੀ ਅੱਜ ਅਰਦਾਸਾਂ ਕੀਤੀਆਂ ਤੇ ਪੰਜਾਬੀਆਂ ਦੇ ਚੁੱਲ੍ਹਿਆਂ 'ਚ ਦੇਸਾਂ ਵਿਦੇਸ਼ਾਂ 'ਚ ਅੱਗ ਨਹੀਂ ਬਲੀ। ਉਸੇ ਦੇ ਖਨੌਰੀ ਬਾਰਡਰ ਤੋਂ ਆਈ ਕਾਲ ਦਾ ਸਾਡੇ ਪਿੰਡ ਡੱਲੇਵਾਲ ਨੇ ਸਾਰੇ ਪਿੰਡ 'ਚ ਕਿਤੇ ਵੀ ਚੁੱਲ੍ਹੇ 'ਚ ਅੱਗ ਨਹੀਂ ਬਲੀ, ਸਾਰਾ ਪਿੰਡ ਅੱਜ ਭੁੱਖ ਹੜਤਾਲ ਤੇ ਬੈਠਾ। ਭਰਾਵੋ, ਅਸੀਂ ਸਰਕਾਰ ਨੂੰ ਇਹ ਅਪੀਲ ਕਰਦੇ ਹਾਂ ਕਿ ਇਹ ਖਨੌਰੀ ਬਾਰਡਰ ਤੋਂ ਆਈਆਂ ਕਾਲਾਂ, ਦਿਨੋਂ ਦਿਨ ਇਹ ਮੋਰਚਾ ਤਰੱਕੀ ਦੇ ਰਾਹ ਤੇ ਜਾ ਰਿਹਾ। ਇਹ ਕਾਲ ਨੂੰ ਅੱਜ ਸਾਡੇ ਪਿੰਡ ਨੇ ਭੰਗੂਰ ਪੂਰਾ ਹੰਗਾਰਾ ਦੇ ਕੇ ਇਹਨੂੰ ਕਾਲ ਨੂੰ ਕਾਮਯਾਬ ਕੀਤਾ।
ਕੀ ਲੱਗਦਾ ਕਿ ਲਗਾਤਾਰ ਕਿਸਾਨਾਂ ਉੱਪਰ ਜਿਹੜਾ ਹੈ ਅੱਥਰੂ ਗੈਸ ਗੋਲੇ ਛੱਡੇ ਜਾ ਰਹੇ ਨੇ, ਅਹ ਅੱਗੇ ਨਹੀਂ ਵਧਣ ਦਿੱਤਾ ਜਾ ਰਿਹਾ ਮੰਗਾਂ ਨੂੰ ਲੈ ਕੇ, ਜਾਇਜ਼ ਮੰਗਾਂ ਨੂੰ ਲੈ ਕੇ ਕਿਸਾਨ ਕਰ ਰਹੇ ਨੇ, ਸਰਕਾਰਾਂ ਦੀ ਕੀ ਮਨਸ਼ਾ ਲੱਗਦੀ ਤੁਹਾਨੂੰ ਇਹਦੇ ਵਿੱਚ?
ਹੂੰ
ਪਹਿਲਾਂ ਤਾਂ ਕਹਿੰਦੇ ਸੀ ਪੈਦਲ ਆ ਜਾਣ, ਹੁਣ ਪੈਦਲ ਵੀ ਨਹੀਂ ਜਾਣਾ।
ਵੇਖੋ ਜੀ, ਉਹੀ ਤਾਂ ਗੱਲ ਹੈ ਨਾ, ਪਹਿਲਾਂ ਸਰਕਾਰ ਨੇ ਆਪ ਹੀ ਕਿਹਾ ਵੀ ਇਹ ਕਿਸਾਨਾਂ ਕੋਲ ਤਾਂ ਹਥਿਆਰ ਆ, ਇਹਨਾਂ ਕੋਲੇ ਤਾਂ ਇਹ ਤਾਂ ਨਸਲਵਾਦੀ ਅੱਤਵਾਦੀ ਆ, ਇਹ ਇਹੋ ਜਿਹੇ ਸਾਡੇ ਤੇ ਸਰਕਾਰ ਅਕਸਰ ਇਹ ਬਿਆਨ ਦਿੰਦੀ ਰਹਿੰਦੀ ਆ ਕਿਸਾਨਾਂ ਨੂੰ। ਪਰ ਜਦੋਂ ਸਰ ਹੁਣ ਤੁਸੀਂ ਕੇਂਦਰੀ ਮੰਤਰੀ ਖੇਤੀਬਾੜੀ ਮੰਤਰੀ ਦਾ ਵੀ ਬਿਆਨ ਸੁਣਿਆ, ਉਹ ਵੀ ਪੈਦਲ ਆ ਜਾਣ, ਉਹ ਹਰਿਆਣੇ ਦੇ ਰਾਜ ਮੰਤਰੀ ਨੇ ਵੀ ਆਖਿਆ ਵੀ ਪੈਦਲ ਆ ਜਾਣ। ਜਦੋਂ ਅੱਜ ਪੈਦਲ ਆਉਣ ਦੇਣੇ ਤੇ ਅੱਜ ਕਹਿੰਦੇ ਪੈਦਲ ਵੀ ਨਹੀਂ ਆਉਣ ਦੇਣਾ। ਮਨਸ਼ਾ ਸਰਕਾਰ ਦੀ ਇੱਥੇ ਇੱਕ ਹੀ ਜ਼ਾਹਿਰ ਹੁੰਦੀ ਆ ਵੀ ਕਿਸਾਨਾਂ ਦੀ ਮੰਗ ਨਹੀਂ ਮੰਨਣ ਦੇ, ਦਿੱਲੀ ਵੀ ਆ ਜਾਣ ਤਾਂ ਕੋਈ ਗੱਲ, ਮੰਗ ਨਹੀਂ ਮੰਨਣ ਦੇਣੀ। ਇਹਦਾ ਇਹ ਕਲੀਅਰ ਕਲੀਅਰ ਜਿਹੜਾ ਮੈਸੇਜ ਉਹ ਇਹ ਆ ਵੀ ਇਹ ਤਾਂ ਲਾਰੇ ਆ ਜੀ, ਆਏ ਆ ਜੋ ਆਏ ਕਰ ਲਓ। ਹੁਣ ਹੁਣ ਕਹਿ ਦੇਣਗੇ ਵੀ ਰੇਲ ਗੱਡੀ ਜਦੋਂ ਰੇਲ ਗੱਡੀ ਤੇ ਆਉਣ ਨੂੰ ਤਿਆਰ ਹੋ ਗਏ ਤਾਂ ਕਿਹੜਾ ਆਉਣ ਜਾਣਾ। ਇਹ ਤਾਂ ਕਲੀਅਰ ਕੱਟ ਆ ਹੀ, ਆਉਣ ਤਾਂ ਦੇਣਾ ਨਹੀਂ।
ਜਿਵੇਂ ਹੁਣ ਸਰਕਾਰ ਲਗਾਤਾਰ ਖਿਲਾਫ ਚੱਲ ਰਹੀ ਹੈ, ਦੂਜੇ ਪਾਸੇ ਆਪਾਂ ਮਾਨਯੋਗ ਸੁਪਰੀਮ ਕੋਰਟ ਦੀ ਗੱਲ ਕਰੀਏ, ਉਹਨਾਂ ਨੇ ਜਿਹੜੀ ਪਟੀਸ਼ਨ ਦਾਇਰ ਕੀਤੀ ਸੀਗੀ ਉਹ ਵੀ ਖਾਰਜ ਕਰਤੀ ਕਿਸਾਨਾਂ ਦੇ ਹੱਕ ਦੇ ਵਿੱਚ ਵੀ ਕਿਸਾਨਾਂ ਦਾ ਜਿਹੜਾ ਮੋਰਚਾ ਉਹ ਚੱਲੇਗਾ ਲਗਾਤਾਰ।
ਵੇਖੋ ਜੀ, ਜਿਹੜੀਆਂ ਸਰਕਾਰਾਂ ਹੁੰਦੀਆਂ ਨਾ, ਭਲਾ ਉਹ ਰਾਜ ਹੋਣ ਤੇ ਭਲਾ ਕੇਂਦਰ, ਪਿਛਲੇ ਲੰਬੇ ਸਮੇਂ ਉਹ ਕੋਰਟਾਂ ਕੂਟਾਂ ਨੂੰ ਕੁਝ ਨਹੀਂ ਜਾਣਦੇ। ਪਿਛਲੇ ਲੰਬੇ ਸਮੇਂ ਤੋਂ ਮਾਣਯੋਗ ਸੁਪਰੀਮ ਕੋਰਟ ਨੇ ਕਿੰਨੇ ਵਾਰ ਹਦਾਇਤ ਕਰਤੀ, ਕਿੰਨੇ ਵਾਰ ਨੋਟੀਫਿਕੇਸ਼ਨ ਕਹਿਤਾ, ਸਰਕਾਰਾਂ ਨੂੰ ਤਾੜਨਾ ਕਰਤੀ ਵੀ shambhu border ਖੋਲੋ, ਹਰਿਆਣੇ ਨੇ ਖੋਲਤਾ ਜੀ। ਅਸਲ ਇਹ ਜਿਹੜਾ ਹੁਣ ਕੋਰਟਾਂ ਕੂਟਾਂ ਦਾ ਕੰਮ ਤਾਂ ਸਰਕਾਰਾਂ ਨੇ ਮੈਨੂੰ ਲੱਗਦਾ ਵੀ ਵੈਸੇ ਹੀ ਖਤਮ ਕਰਤਾ, ਵੀ ਜਿੰਨਾ ਕੁ ਜਿਹਦਾ ਪ੍ਰੈਸ਼ਰ ਹੈ ਉਵੇਂ ਚੱਲੀ ਜਾਂਦਾ। ਪਰ ਮਾਣਯੋਗ ਸੁਪਰੀਮ ਕੋਰਟ ਨੂੰ ਜ਼ਰੂਰ ਇਹਦੇ ਬਾਰੇ ਸੋਚਣਾ ਚਾਹੀਦਾ ਅਸੀਂ ਤਾਂ ਇੱਥੋਂ ਤੱਕ ਬੇਨਤੀ ਕਰਦੇ ਹਾਂ ਵੀ ਮਾਨਯੋਗ ਸੁਪਰੀਮ ਕੋਰਟ ਨੂੰ ਆਪ ਇੰਟਰਫੇਅਰ ਕਰਕੇ ਕਿਸਾਨਾਂ ਦੇ ਮਸਲੇ ਨੂੰ ਹੱਲ ਕਰਾਉਣਾ ਚਾਹੀਦਾ। ਇਹ ਬਹੁਤ ਗੰਭੀਰ ਮਸਲਾ।
ਬਾਈ ਜੀ, ਜਿਹੜੀ ਅੱਜ ਭੁੱਖ ਹੜਤਾਲ ਹੈ, ਕਿੰਨੇ ਸਮੇਂ ਤੋਂ ਲੈ ਕੇ ਕਿੰਨੇ ਵਜੇ ਤੱਕ ਚੱਲੂਗੀ ਔਰ ਇਕੱਲੀ ਰੋਟੀ ਦੀ ਭੁੱਖ ਹੜਤਾਲ ਰੱਖੀ ਹੈ ਜਾਂ ਕੋਈ ਪਾਣੀ ਵਗੈਰਾ ਪੀਣ ਪੀਣ ਨੂੰ?
ਇਸ ਤੋਂ ਅਗਲਾ ਸਟੈਪ ਕੀ ਤੁਹਾਡਾ? ਨਹੀਂ ਜੀ, ਵੇਖੋ, ਜਿਹੜੀ ਇਹ ਭੁੱਖ ਹੜਤਾਲ ਹੈ, ਇਹ ਖਨੌਰੀ ਬਾਰਡਰ ਤੇ ਅੱਜ ਸਵੇਰ ਦਾ ਜਿਹੜਾ ਪ੍ਰਸ਼ਾਦਾ ਆ, ਉੱਥੇ ਚੁੱਲ੍ਹਿਆਂ 'ਚ ਅੱਗ ਨਹੀਂ ਬਲੀ। ਉਸ ਦੀ ਤਰਜ਼ ਤੇ ਸਾਡੇ ਪਿੰਡ ਨੇ ਸਵੇਰ ਦੀ ਕੋਈ ਇੱਥੇ ਰੋਟੀ ਨਹੀਂ ਤੇ ਨਾ ਕੋਈ ਸ਼ਾਮ ਦਾ। ਇੱਥੇ ਇਕੱਲਾ ਪਾਣੀ ਪੀ ਸਕਦੇ ਆ, ਕਿਸੇ ਵੀ ਘਰ 'ਚ ਅੱਗ ਅੱਗ ਨਹੀਂ ਬਲੀ। ਤੇ ਸਾਨੂੰ ਮਾਣ ਵੀ ਹੁੰਦਾ ਸਾਡੇ ਪਿੰਡ ਦੇ, ਉਹ ਸਾਡੇ ਪਿੰਡ ਨੂੰ ਕਿਸਾਨਾਂ ਦਾ ਮਸੀਹਾ। ਯਾਰ ਉਹਨੂੰ ਪੰਦਰਾਂ ਦਿਨ ਹੋ ਗਏ ਭੁੱਖ ਹੜਤਾਲ ਤੇ ਬੈਠੇ ਨੂੰ, ਸਾਨੂੰ ਚੌਵੀ ਘੰਟੇ ਨਾਲ ਕੀ ਹੋਣ ਲੱਗਾ। ਤੇ ਅਸੀਂ ਤਾਂ ਇੱਥੋਂ ਤੱਕ ਵੀ ਕੋਸ਼ਿਸ਼ ਕਰਾਂਗੇ ਵੀ ਜੇ ਸਾਨੂੰ ਉੱਥੋਂ ਕੋਈ ਹੁਕਮ ਆਉਂਦਾ ਤੇ ਅਸੀਂ ਇਹਨੂੰ ਵਧਾ ਵੀ ਸਕਦੇ ਹਾਂ।
ਮੇਰਾ ਨਾਮ ਬਾਜ ਸਿੰਘ, ਬਾਜ ਸਿੰਘ son of Jagjit Singh, ਪਿੰਡ ਡੱਲੇ ਵਾਲਾ,
ਬਾਜ ਸਿੰਘ ਜੀ, ਅ, ਤੁਹਾ- ਜੀ, ਤੁਹਾਡੇ ਪਿੰਡ ਦੇ ਹੀ ਜਗਜੀਤ ਸਿੰਘ ਡੱਲੇ ਵਾਲਾ ਜਿਹੜੇ ਅੱਜ ਬਾਹਰ ਬੈਠੇ ਨੇ, ਮਰਨ ਵਰਤ ਤੇ ਬੈਠੇ ਨੇ, ਪੰਦਰਵਾਂ ਦਿਨ ਹੋ ਗਿਆ।
ਸਾਡੇ ਪਿੰਡ ਦੇ ਪ੍ਰਧਾਨ ਹੈ।
ਪਿੰਡ ਦੇ ਵਿੱਚ ਅੱਜ ਤੁਸੀਂ ਵੀ ਹੜਤਾਲ ਕੀਤੀ ਹੈ, ਕੀ ਕਾਰਨ?
ਹੜਤਾਲ ਜੀ ਇਸ ਤਰ੍ਹਾਂ ਕੀਤੀ ਹੈ ਕਿ ਸਰਕਾਰ ਦੀ ਬਹੁਤ ਵੱਡੀ ਭੁੱਲ ਹੈ। ਇਹ ਜਿਹੜਾ ਪ੍ਰਧਾਨ ਆ ਜਗਜੀਤ ਸਿੰਘ ਆ, ਕੋਈ ਇੱਕ ਪਿੰਡ ਦਾ ਨਹੀਂ, ਇੱਕ ਜ਼ਿਲ੍ਹੇ ਦਾ ਨਹੀਂ, ਇੱਕ ਦੇਸ਼ ਦਾ ਵੀ ਨਹੀਂ, ਇਹ ਵਰਲਡ ਵਾਰ ਦਾ ਪ੍ਰਧਾਨ ਹੈ। ਇਹ ਬੜੀ ਵੱਡੀ ਭੁੱਲ ਆ ਸਰਕਾਰ ਦੀ, ਜਿਹੜੀ ਇਸ ਵਾਸਤੇ ਇਹਨੂੰ ਅੱਜ ਤੱਕ ਉਹਨਾਂ ਦੀ ਗੱਲ ਨਹੀਂ ਸੁਣੀ ਜਾਂਦੀ। ਤੇ ਸਾਡੀ ਵੀ ਜਿਹੜੀ ਅੱਜ ਅਸੀਂ ਭੁੱਖ ਹੜਤਾਲ ਤਾਂ ਜੋ ਸਾਨੂੰ ਉੱਤੋਂ ਜੋ ਹੁਕਮ ਦੇਣਗੇ ਅਸੀਂ ਉਹ ਕਰਾਂਗੇ। ਸਾਨੂੰ ਮਰਨ ਵਰਤ ਦਾ ਦੇਣਗੇ, ਅਸੀਂ ਮਰਨ ਵਰਤ ਤੇ ਵੀ ਬੈਠਾਂਗੇ। ਸਭ ਤੋਂ ਪਹਿਲਾਂ ਮੈਂ ਤਿਆਰ ਹਾਂ ਮਰਨ ਵਰਤ ਤੇ ਬੈਠਣ ਨੂੰ। ਜੇ ਉਹ ਸਾਨੂੰ ਉੱਤੋਂ ਆਰਡਰ ਕਰੇ ਵੀ ਤੁਸੀਂ ਪਿੰਡ 'ਚ ਜਾਂ ਕਿਤੇ ਜ਼ਿਲ੍ਹੇ 'ਚ ਬਹਿ ਜਾਓ ਜਾਂ ਕਿਤੇ ਵੀ ਆ, ਮੈਂ ਮਰਨ ਵਰਤ ਤੇ ਬਹਿਣ ਨੂੰ ਵੀ ਤਿਆਰ ਹਾਂ। ਮੈਨੂੰ ਕੋਈ ਡਰ ਨਹੀਂ ਦਾ, ਕੋਈ ਸ਼ੰਕਾ ਨਹੀਂ। ਪਰ ਇਹ ਸਰਕਾਰ ਦੀ ਬੜੀ ਵੱਡੀ ਭੁੱਲ ਆ ਜਿਹੜੀ ਇਹ ਕਰ ਰਹੀ ਹੈ। ਸਾਰੇ ਦੇਸ਼ ਵਿਦੇਸ਼ਾਂ ਦੇ ਵਿੱਚ ਅੱਗ ਫੈਲ ਜੂਗੀ ਇਹਦਾ ਇਹਦਾ ਜੇ ਨਹੀਂ ਕੋਈ ਹੱਲ ਨਿਕਲਦਾ।
ਤੁਸੀਂ ਡੱਲੇ ਵਾਲੇ ਦੀ ਸਿਹਤ ਨੂੰ ਕਿਵੇਂ ਦੇਖਦੇ ਹੋ, ਕਿਉਂਕਿ ਪਹਿਲਾਂ ਹੀ ਉਹ ਬਿਮਾਰੀ ਤੋਂ ਪੀੜਤ ਹੈ?
ਡੱਲੇਵਾਲ ਦੀ ਸਿਹਤ ਜਿਹੜੀ ਹੈ ਇਸ ਵੇਲੇ ਬਹੁਤ ਖਰਾਬ ਹੋ ਰਹੀ ਹੈ, ਬਹੁਤ ਘਟ ਰਹੀ ਹੈ, ਤਾਂ ਹੀ ਸਾਨੂੰ ਜਿਹੜਾ ਇਹ ਬੜਾ ਦੁੱਖ ਹੋ ਰਿਹਾ। ਤੇ ਸਾਡੇ ਪਿੰਡ ਦਾ ਹੈ, ਸਾਡਾ ਵੀਰ ਆ, ਮੇਰਾ ਤਾਂ ਵੱਡਾ ਲੱਗਦਾ, ਮੇਰੇ ਚਾਚਾ ਜੀ ਲੱਗਦੇ ਆ, ਵੱਡੇ ਥਾਂ ਤੇ ਹੈ, ਹੈ ਮੈਥੋਂ ਛੋਟੇ।
ਪਿਛਲੇ ਦਿਨੀ
ਪਰ ਸਾਡੇ
ਪਿਛਲੇ ਦਿਨੀ ਦੇਸ਼ ਦੇ ਰਾਸ਼ਟਰਪਤੀ, ਉਪ ਰਾਸ਼ਟਰਪਤੀ ਵੱਲੋਂ ਕਿਸਾਨਾਂ ਦੇ ਹੱਕ ਦੇ ਵਿੱਚ ਗੱਲ ਕਹੀ ਗਈ ਸੀ। ਕਿਵੇਂ ਲੱਗਦਾ ਹੈ, ਸਰਕਾਰ ਅ, ਰਾਸ਼ਟਰ ਉਪ ਰਾਸ਼ਟਰਪਤੀ ਕਿਸਾਨਾਂ ਦੇ ਹੱਕ 'ਚ ਆ ਰਿਹਾ, ਪਰ ਫਿਰ ਸਰਕਾਰ ਹਾਲੇ ਵੀ ਗੱਲ ਨਹੀਂ
ਵੇਖੋ ਜੀ, ਉਪ ਰਾਸ਼ਟਰਪਤੀ ਨੇ ਆਪਦਾ ਰੋਲ ਨਿਭਾਇਆ, ਬੜਾ ਸੋਹਣਾ ਨਿਭਾਇਆ, ਉਹਦਾ ਹੱਕ ਬਣਦਾ ਹੈ ਉਹ ਕਰਾਵੇ। ਪਰ ਜਿਹੜਾ ਇਹ ਐਡਾ ਢੀਠ ਬੰਦਾ ਹੈ, ਇਹ ਜਿਹੜਾ ਕੋਈ ਉਹਨੂੰ ਗੱਲ ਸੁਣਨ ਨੂੰ ਤਿਆਰ ਹੀ ਨਹੀਂ। ਜਿਹੜਾ ਸਰ- ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਬਣ ਚੁੱਕਿਆ ਹੈ, ਐਡਾ ਢੀਠ ਬੰਦਾ ਕਿ ਇਹਨੇ ਪਹਿਲਾਂ ਵੀ ਉੱਥੇ ਵੀ ਦੰਗੇ ਬੰਗੇ ਕਰਾਏ, ਬੜਾ ਨੁਕਸਾਨ ਕੀਤਾ, ਮੁਸਲਮਾਨ ਜਾਤ ਦਾ ਬਹੁਤ ਨੁਕਸਾਨ ਕੀਤਾ ਜਿਹਨੇ। ਕੋਈ ਐਡਾ ਚੰਗਾ ਬੰਦਾ ਨਹੀਂ। ਮੈਂ ਯੂਪੀ 'ਚ ਵੀ ਰਿਹਾ।
ਪਿੰਡ ਦੇ ਵਿੱਚ ਧਰਨਾ ਨਹੀਂ ਵੀਰੇ, ਇਹ ਨਾ ਮਤਲਬ ਕਿ ਅਸੀਂ ਆਪਦੀ ਜਥੇਬੰਦੀ ਦੀ ਕਾਲ ਅੱਜ ਜੋ ਖਨੌਰੀ ਬਾਰਡਰ ਤੋਂ ਸਾਨੂੰ ਆਈ ਸੀ ਕਿ ਅੱਜ ਕਿਸੇ ਵੀ ਚੁੱਲ੍ਹੇ ਦੇ ਵਿੱਚ ਅੱਗ ਨਹੀਂ ਆਵੇ ਪਵੇਗੀ। ਅਸੀਂ ਉਸ ਕਾਲ ਦੇ ਵਿੱਚ ਮਤਲਬ ਕਿ ਆਪਦਾ ਸਮਰਥਨ ਦਿੰਦੇ ਹੋਏ ਅਸੀਂ ਆਪਦੇ ਪਿੰਡ 'ਚ ਇੱਕ ਮਤਲਬ ਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੀ ਕਾਲ ਦੇ ਸੰਬੰਧੀ ਜੋ ਉਹਨਾਂ ਨੇ ਸਾਨੂੰ ਇੱਕ ਕਾਲ ਦਿੱਤੀ ਸੀਗੀ ਅਤੇ ਉਹਦੇ ਵਿੱਚ ਅਸੀਂ ਸਮਰਥਨ ਦਿੰਦੇ ਹੋਏ ਆਪਦੀ ਕਾਲ ਨੂੰ ਇੱਕ ਸਿਰੇ ਲਾਇਆ ਕਿ ਅਸੀਂ ਆਪਦੇ ਪਿੰਡ 'ਚ ਅੱਜ ਕੋਈ ਵੀ ਚੁੱਲ੍ਹਾ ਨਾ ਬਾਲਦੇ ਹੋਏ ਜੋ ਮਤਲਬ ਕਿ ਆਪਦੇ ਕਿਸਾਨਾਂ ਦਾ ਇੱਥੇ ਭੁੱਖ ਹੜਤਾਲ ਦਾ ਇਕੱਠ ਕੀਤਾ, ਉਹਦੇ 'ਚ ਅਸੀਂ ਇਹ ਕੀਤਾ।
ਇੱਕ ਇੱਕ ਦਿਨ ਦੀ ਭੁੱਖ ਹੜਤਾਲ?
ਹਾਂ, ਇੱਕ ਦਿਨ ਦੀ। ਅੱਜ ਕੇਰਾਂ ਇੱਕ ਵਾਰੀ ਸੰਕੇਤ ਦਿੱਤਾ, ਅਸੀਂ ਸੰਕੇਤਕ ਕੰਮ ਕੀਤਾ। ਅੱਗੇ ਤੋਂ ਜੋ ਵੀ ਸਾਨੂੰ ਕੋਈ ਮਤਲਬ ਕਿ ਪਿੰਡ ਦੇ ਤੌਰ 'ਤੇ ਜੋ ਵੀ ਸਾਨੂੰ ਜਥੇਬੰਦੀ ਦੀ ਕਾਲ ਆਊਗੀ, ਅਸੀਂ ਉਸ ਕਾਲ ਨੂੰ ਵੀ ਆਪਦੇ ਸਿਰੇ ਲਾਵਾਂਗੇ। ਅੱਜ ਤਾਂ ਇੱਕ ਵਾਰੀ ਅਸੀਂ ਇੰਡੀਕੇਸ਼ਨ ਦਿੱਤੀ ਹੈ।
ਜਿਹੜੀ ਅਪੀਲ ਆ ਅੱਜ ਦੀ, ਇਹ ਕਿੱਥੋਂ ਕਿੱਥੋਂ ਤੱਕ ਪਹੁੰਚ ਕੀਤੀ ਅਪੀਲ ਦੀ? ਕਿਹਾ ਜਾ ਰਿਹਾ ਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਇਹ ਆਵਾਜ਼ ਪਹੁੰਚਾਈ ਹੈ ਕਿ ਸਾਰੇ ਲੋਕ ਹੀ ਜਿਹੜਾ ਸਾਥ ਦੇਣ, ਅੱਜ ਦੇ ਦਿਨ ਨੂੰ ਜਿਹੜਾ ਅ, ਭੁੱਖ ਹੜਤਾਲ ਰੱਖਣ।
ਅੱਜ ਦੇ ਮਤਲਬ ਕਿ ਅਪੀਲ ਤਾਂ ਅਸੀਂ ਸਾਰੇ ਲੋਕਾਂ ਨੂੰ ਹੀ ਮਤਲਬ ਇਹ ਖਨੌਰੀ ਬਾਰਡਰ ਤੋਂ ਜਥੇਬੰਦਕ ਜੋ ਅਪੀਲ ਆਈ ਹੈ, ਉਹ ਤਾਂ ਸਾਰੇ ਲੋਕਾਂ ਨੂੰ ਹੀ ਆਈ ਹੈ, ਪਰ ਅਸੀਂ ਮਤਲਬ ਕਿ ਆਪਦੇ ਪਿੰਡ ਦੇ ਤੌਰ 'ਤੇ ਮਤਲਬ ਕਿ ਇੱਕ ਅਪੀਲ ਆਪਦੇ ਜੋ ਆਪਣੇ ਮਤਲਬ ਕਿ ਲੋਕ ਆ ਉਹਨਾਂ ਨੂੰ ਵੀ ਅਸੀਂ ਇਹ ਕੀਤੀ ਹੈ ਕਿ ਜਿਨ੍ਹਾਂ ਜਿੰਨਾ ਤੱਕ ਵੀ ਸਾਡੀ ਇਹ ਆਵਾਜ਼ ਪਹੁੰਚੀ ਹੈ, ਅਸੀਂ ਉੱਥੋਂ ਤੱਕ ਵੀ ਅਪੀਲ ਇਹ ਕੀਤੀ ਸੀ ਇਹ ਤੋਂ ਪਹਿਲਾਂ ਕਿ ਇਸ ਮਤਲਬ ਕਿ ਕਾਲ ਦਾ ਸਹਿਯੋਗ ਜ਼ਰੂਰ ਕਰਨ।
ਕੱਲ੍ਹ ਉੱਥੇ ਪੁਲਿਸ ਅਫਸਰ ਵੀ ਪਹੁੰਚੇ ਸੀਗੇ, ਪਤਾ ਲੱਗਾ ਕੋਈ ਕੀ ਗੱਲਬਾਤ ਹੋਈ ਹੈ? ਕਿਉਂਕਿ ਡੱਲੇਵਾਲਾ ਦੀ ਜਿਹੜੀ ਸਿਹਤ ਹੈ ਕਾਫੀ ਜਿਹੜੀ ਡਾਊਨ ਹੁੰਦੀ ਜਾ ਰਹੀ ਹੈ, ਵਜ਼ਨ ਵੀ ਉਹਦਾ ਕਾਫੀ ਘੱਟ ਚੁੱਕਾ ਹੈ।
ਦੇਖੋ, ਉਹਨਾਂ ਦੇ ਮਤਲਬ ਕਿ ਜੋ ਅੱਜ ਨੌਵੇਂ ਦਿਨ 'ਚ ਜਾਂ ਪੰਦਰਵੇਂ ਦਿਨ 'ਚ ਪਹੁੰਚ ਗਿਆ ਜੋ ਅਨਸ਼ਨ, ਉਹਨਾਂ ਦਾ ਮਤਲਬ ਕਿ weight loss ਹੋਇਆ, ਜੋ ਕਿਡਨੀ ਦੇ ਵਿੱਚ ਉਹਨਾਂ ਦੇ ਪਹਿਲਾਂ ਪਹਿਲਾਂ ਤੋਂ ਹੀ ਸਟੋਨ ਸੀਗੇ, ਉਹਨਾਂ ਦੇ ਮਤਲਬ ਕਿ ਕੈਂਸਰ ਦੇ ਉਹ ਪੇਸ਼ੈਂਟ ਹੋਣ ਕਰਕੇ weight ਵੂਟ ਵਗੈਰਾ ਉਹਨਾਂ ਦਾ ਕਾਫੀ ਲੋਸ ਹੋਇਆ। ਉਹਦੇ ਸੰਬੰਧੀ ਉਹ ਗੱਲਬਾਤ ਕਰਨ ਵਾਸਤੇ ਉੱਥੇ ਪ੍ਰਸ਼ਾਸਨ ਇੱਕ ਮਤਲਬ ਕਿ ਆਏ ਸੀਗੇ। ਉਹਨਾਂ ਦਾ ਮਤਲਬ ਕਿ ਇੱਕ ਸਿਹਤ ਨਾਲ ਕੰਸਰਨ ਤਾਂ ਉਹਨਾਂ ਨੂੰ ਹੋਣਗੇ, ਮਤਲਬ ਕਿ ਉਹ ਜਾਣਕਾਰੀ ਲੈਣ ਵਾਸਤੇ ਉਹ ਆਏ ਸੀਗੇ ਉੱਥੇ।
ਹਾਂਜੀ ਪੁੱਤਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਬੇਟਾ, ਅੱਜ ਧਰਨੇ ਤੇ ਬੈਠੇ ਹੋ, ਭੁੱਖ ਹੜਤਾਲ ਤੇ ਬੈਠੇ ਹੋ?
ਸੁਖਜਿੰਦਰ ਕੈਮਰਾ ਸਾਈਡ ਤੇ।
ਭਾਈ, ਇਹ ਇੱਕ ਦਿਨ ਦੀ ਭੁੱਖ ਹੜਤਾਲ ਮੇਰੇ ਦਾਦਾ ਜੀ
ਹਾਂਜੀ।
ਇੱਕ ਇਨਸਾਨ ਹੀ ਨਹੀਂ ਬਲਕਿ ਇੱਕ ਸੋਚ ਬਣ ਗਏ ਹਨ।
ਹਾਂਜੀ। ਹਾਂਜੀ।
ਉਹ
ਹਾਂਜੀ।
ਮੇਰੇ ਦਾਦਾ ਜੀ ਹਨ।
ਹਾਂਜੀ। ਕਿਸੇ ਨਾਲ ਸਪੋਰਟ ਵਾਸਤੇ ਬੈਠੇ ਹਾਂ ਵਾਸਤੇ ਬੈਠੇ ਕਾਹਦੇ?
ਉਹ ਅਸੀਂ ਉਹਨਾਂ ਦੀ ਸਪੋਰਟ ਵਾਸਤੇ ਬੈਠੇ ਹੈਗੇ ਹਾਂ ਇੱਥੇ। ਇਹ ਵਰਤ ਇੱਕ ਦਿਨ ਦਾ ਉਹਨਾਂ ਦੀ ਸਪੋਰਟ ਹੀ ਆ। ਇਹ ਇੱਕ ਦਿਨ ਦਾ ਵਰਤ ਉਹਨਾਂ ਦੀ ਸਪੋਰਟ ਆ।
ਤੇ ਤੂੰ ਆਪਣੇ ਦਾਦਾ ਜੀ ਨਾਲ ਚੌਵੀ ਘੰਟੇ ਰਹਿਣਾ, ਹੁਣ ਇੰਨੇ ਦਿਨ ਹੋ ਗਏ ਦਾਦਾ ਜੀ ਪਾਸੇ ਨੇ, ਕਿਵੇਂ ਲੱਗਦਾ ਪੁੱਤ ਨੂੰ?
ਮੇਰਾ ਦਿਲ ਨਹੀਂ ਲੱਗਦਾ ਉਹਨਾਂ ਦਾ।
ਕੀ ਚਾਹੁੰਦਾ ਤੂੰ ਵੀ ਜਲਦੀ ਸਰਕਾਰ ਨੂੰ ਕੀ ਕਹਿਣਾ ਚਾਹੁੰਦਾ?
ਸਰਕਾਰ ਨੂੰ ਮੈਂ ਇੱਕ ਹੀ ਚੀਜ਼ ਕਹਿਣਾ ਚਾਹੁੰਦਾ ਹੈਗਾ ਕਿ ਮੰਗਾਂ ਮੰਨੋ।
ਕਿਸਾਨਾਂ ਨੂੰ ਘਰ ਜਾਣ ਦਾ ਮੌਕਾ ਦਿਓ।
ਕੀ ਲੋੜ ਪੈ ਗਈ ਜੀ ਅੱਜ ਤੁਹਾਨੂੰ ਪਿੰਡ ਦੇ ਵਿੱਚ ਬੈਠਣ ਦੀ?
ਹਾਂਜੀ, ਮੇਰਾ ਨਾਮ ਹਰਪ੍ਰੀਤ ਕੌਰ ਹੈ ਤੇ ਸਰ ਇਹ ਜਥੇਬੰਦੀ ਦੀ ਕਾਲ ਸੀਗੀ, ਠੀਕ ਹੈ, ਜਿਹੜਾ ਪਿੰਡ ਦੇ ਵਿੱਚ ਇੱਕ ਦਿਨ ਦੀ ਭੁੱਖ ਹੜਤਾਲ ਰੱਖੀ ਹੈ। ਇਹ ਜਸਟ ਆਪਾਂ ਕਹਿ ਸਕਦੇ ਹਾਂ ਕਿ ਇੱਕ ਅਸੀਂ ਸੰਕੇਤ ਹੀ ਦਿੱਤਾ ਹੈ ਸਰਕਾਰ ਨੂੰ ਕਿ ਮਰਨ ਵਰਤ ਇਕੱਲਾ ਬਾਰਡਰ ਤੇ ਨਹੀਂ ਚੱਲ ਰਿਹਾ, ਪਿੰਡਾਂ ਦੇ ਲੋਕ ਵੀ ਇਹਦੇ ਵਿੱਚ ਉਤਰ ਚੁੱਕੇ ਆ। ਬੱਚੇ ਤੁਸੀਂ ਦੇਖੋਗੇ ਵੀ ਬੱਚੇ ਵੀ ਬੈਠੇ ਹੋਏ ਆ ਸਾਡੇ ਨਾਲ, ਹਨਾ। ਤੇ ਕਿਉਂਕਿ ਇਹ ਨਹੀਂ ਕਿ ਅਸੀਂ ਬੱਚੇ ਸਿਰਫ ਦਿਖਾਉਣ ਨੂੰ ਬਿਠਾਏ ਹੋਏ ਆ, ਬੱਚੇ ਵੀ ਵਰਤ ਕਰ ਰਹੇ ਨੇ। ਕਹਿਣ ਦਾ ਭਾਵ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਡੱਲੇਵਾਲ ਇੱਕ ਇਨਸਾਨ ਨਾ ਰਹਿ ਕੇ ਇੱਕ ਸੋਚ ਬਣ ਚੁੱਕੀ ਹੈ ਤੇ ਕਿਸੇ ਇਨਸਾਨ ਨੂੰ ਹਰਾਇਆ ਦਬਾਇਆ ਜਾ ਸਕਦਾ, ਬਟ ਇੱਕ ਸੋਚ ਕਦੇ ਵੀ ਦਬਾਈ ਨਹੀਂ ਜਾ ਸਕਦੀ। ਜਿਹੜੀ ਇੱਕ ਬੱਚੇ ਬੱਚੇ ਦੇ ਵਿੱਚ ਇੱਕ ਸੋਚ ਬਣ ਚੁੱਕੀ ਆ, ਉਹਨੂੰ ਤੁਸੀਂ ਦਬਾ ਨਹੀਂ ਸਕਦੇ। ਪਤਾ ਨਹੀਂ ਕਿਸ ਵਹਿਮ 'ਚ ਹਲੇ ਸਰਕਾਰ ਸੁੱਤੀ ਪਈ ਆ ਕਿ ਹੋਰ ਦੇਖ ਲੈਂਦੇ ਹੈਗੇ ਆ, ਹੈਨਾ। ਤੇ ਪਰ ਇਹ ਵਹਿਮ ਨਿਕਲਣਗੇ ਜ਼ਰੂਰ, ਅਖੀਰ ਇਹਨਾਂ ਨੂੰ ਮੰਗਾਂ ਨੂੰ ਲਾਗੂ ਕਰਨਾ ਹੀ ਪੈਣਾ।
ਤੁਸੀਂ ਕੀ ਮਹਿਸੂਸ ਕਰਦੇ ਹੋ, ਕਿਉਂਕਿ ਤੁਹਾਡੇ ਫਾਦਰ ਸਾਹਿਬ ਦੀ ਜਿਹੜੀ ਅਹ, ਸਿਹਤ ਹੈ ਉਹ ਨਿੱਤ ਜਿਹੜੀ ਡਾਊਨ ਹੋ ਰਹੀ ਹੈ, ਕਿੰਨਾ ਕੁ ਮਹਿਸੂਸ ਹੋ ਰਿਹਾ ਤੁਹਾਨੂੰ?
ਜੀ ਸਰ ਦੇਖੋ, ਪਿਓ ਦਾ ਸਾਇਆ ਬਹੁਤ ਵੱਡੀ ਗੱਲ ਹੁੰਦੀ ਹੈ, ਹੈਨਾ। ਤੇ ਬਾਕੀ ਚਲੋ ਜਿਹੜੇ ਤਾਂ ਵੈਸੇ ਤੁਸੀਂ ਤਾਂ ਇੱਕ ਜਾਣਦੇ ਹੋਵੋਗੇ ਕਿ ਜਥੇਬੰਦਕ ਲੀਡਰ ਦੇ ਤੌਰ ਤੇ ਡੱਲੇਵਾਲ ਸਾਹਿਬ ਨੂੰ ਜਾਣਦੇ ਆ, ਹਨਾ। ਇੱਕ ਗੱਲ ਜਿਹੜੀ ਅੱਜ ਤੱਕ ਸ਼ਾਇਦ ਕਿਸੇ ਨੂੰ ਵੀ ਨਹੀਂ ਪਤਾ, ਅੱਜ ਮੈਂ ਤੁਹਾਡੇ ਥਰੂ ਦੱਸਣਾ ਚਾਹੁੰਦੀ ਹਾਂ ਕਿ ਜਦੋਂ ਮੈਂ ਵਿਆਹੀ ਆਈ ਸੀਗੀ ਤਾਂ ਮੇਰੇ ਫਾਦਰ ਸਾਹਿਬ ਨੇ ਮੈਨੂੰ ਬਿਠਾ ਕੇ ਇੱਕੋ ਹੀ ਗੱਲ ਕਹੀ ਸੀ ਕਿ ਤੂੰ ਮੇਰੀ ਧੀ ਨਹੀਂ, ਮੇਰੀ ਨੂੰਹ ਨਹੀਂ, ਮੇਰਾ ਪੁੱਤ ਆ। ਇਹ ਗੱਲ ਮੈਨੂੰ ਉਹਨਾਂ ਨੇ ਕਹੀ ਸੀ ਤੇ ਮੈਂ ਹਾਂ ਇਹ ਗੱਲ ਮੈਂ ਅੱਜ ਕਹਿਣਾ ਚਾਹੁੰਦੀ ਹਾਂ, ਮਤਲਬ ਪੂਰੇ ਜ਼ੋਰ ਨਾਲ ਇਹ ਗੱਲ ਕਹਿਣਾ ਚਾਹੁੰਦੀ ਹਾਂ ਵੀ ਮੈਨੂੰ ਹਰ ਜਨਮ ਦੇ ਵਿੱਚ ਡੱਲੇਵਾਲ ਸਾਹਿਬ ਮੇਰੇ ਇੱਕ ਸਹੁਰੇ ਦੇ ਰੂਪ 'ਚ ਮਿਲਣ। ਹੁਣ ਤੁਸੀਂ ਪੁੱਛੋਗੇ ਕਿ ਸਹੁਰੇ ਦੇ ਰੂਪ 'ਚ ਕਿਉਂ? ਕਿਉਂਕਿ ਹਰੇਕ ਬਾਪ ਆਪਣੀ ਧੀ ਨੂੰ ਤਾਂ ਪਿਆਰ ਕਰਦਾ ਹੀ ਕਰਦਾ ਹੈ, ਬਟ ਇੱਕ ਸਹੁਰੇ ਦਾ ਇੱਕ ਪਿਓ ਦੀ ਤਰ੍ਹਾਂ ਹੋਣਾ ਇਹ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ ਹੁੰਦੀ, ਹਨਾ। ਤੇ ਤੁਸੀਂ ਦੇਖੋ ਵੀ ਜਦੋਂ ਡੱਲੇਵਾਲ ਸਾਹਿਬ ਮਤਲਬ ਮੈਨੂੰ ਸਹੁਰਾ ਸਾਹਿਬ ਲੱਗੇ ਹੀ ਨਹੀਂ ਕਦੇ ਮੇਰੇ ਆਪ ਦੇ, ਮੇਰੇ ਪਿਓ ਤੋਂ ਵੱਧ ਕੇ ਹੈ, ਤੇ ਉਹਨਾਂ ਦੀ ਸਿਹਤ ਲਈ ਸਾਡਾ ਕੀ ਕੰਸਰਨ ਹੋਊਗਾ, ਤੁਸੀਂ ਖੁਦ ਆਪ ਅੰਦਾਜ਼ਾ ਲਾ ਸਕਦੇ।